ਬਾਬਿਓ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਨੇ ਜੀ? ਫਿਰ ਕਿਹਨੇ ਕਿਹਨੇ ਚੜ੍ਹਾਇਆ ਤਿਰੰਗਾ? ਕੱਲ੍ਹ 15 agast ਸੀਗਾ। ਕਿਹਨੇ ਕਿਹਨੇ ਚੜ੍ਹਾਇਆ ਵੇ ਸਕੂਲਾਂ 'ਤੇ ਜਾਂ ਘਰਾਂ 'ਚ ਝੰਡਾ ਝੁੰਡੇ ਕਿਹਨੇ ਚੜ੍ਹਾਏ ਨੇ? ਬਹੁਤ ਖੁਸ਼ੀ ਮਨਾਈ ਹੋਊ ਨਾ। ਮੈਂ ਵੀ ਕੱਲ੍ਹ ਦੇਖੀ ਸੀ ਵੀਡੀਓ ਸਕੂਲ 'ਚੋਂ, ਸਾਡੇ ਘਰ ਦੇ ਜਵਾਕ ਨੇ, ਭਾਣਜੇ ਨੇ ਭੇਜੀ ਸੀਗੀ। ਭਗਤ ਸਿੰਘ ਤੇ ਕਾਫੀ ਲੰਬੀ ਕਵਿਤਾ, ਛੋਟੀ ਜਿਹੀ ਕਵਿਤਾ ਸੀਗੀ, ਵਧੀਆ ਬਣਾਈ ਕੇ ਗਾਈ ਆ। ਤੇ ਉਹ ਕਵਿਤਾ ਗਾਉਣ ਤੋਂ ਪਹਿਲਾਂ ਕਹਿੰਦਾ, "ਨਮਸਕਾਰ।" ਮੈਂ ਉਹੀ ਪੁਆਇੰਟ ਫੜਿਆ, ਮੈਂ ਕਿਹਾ ਦੇਖ ਸਕੂਲਾਂ 'ਚ ਕਿਹੋ ਜਿਹੇ ਮਾਈਂਡ ਵਾਸ਼ ਕੀਤੇ ਨੇ ਜਵਾਕਾਂ ਦੇ, ਪਤਾ ਨਹੀਂ ਆਪ ਲਿਖ ਕੇ ਦਿੰਦੇ ਨੇ, ਪਤਾ ਨਹੀਂ ਬੱਚੇ ਹੀ ਐਂ ਬੋਲਦੇ ਨੇ। ਸਤਿ ਸ੍ਰੀ ਅਕਾਲ ਕੀ ਕਹਿਣਾ ਕੋਈ, ਜਾਂ ਕੋਈ ਫਤਿਹ ਕੀ ਬੁਲਾਉਣੀ ਹੈ, ਮੂਹਰੇ ਉਹ ਨਮਸਕਾਰ ਕਹਿ ਕੇ ਸਟਾਰਟ ਕੀਤਾ ਉਹਨੇ। ਮੈਂ ਬੱਚਿਆਂ ਦਾ ਤਾਂ ਇਹ ਹੁਣ ਭਗਤ ਸਿੰਘ ਹੀ ਬਣਾਇਆ ਇਕੱਲਾ ਵੀ ਭਾਈ ਭਗਤ ਸਿੰਘ, ਆਪਾਂ ਇਹ ਨਹੀਂ ਕਹਿੰਦੇ ਭਗਤ ਸਿੰਘ ਨੇ ਵਧੀਆ, ਚਲੋ ਆਪਦੀ ਜ਼ਿੰਦਗੀ ਲਾਈ ਹੈ ਦੇਸ਼ ਦੇ ਨਾਂ ਤੇ ਉਹਨੇ, ਪਰ ਇਕੱਲਾ ਭਗਤ ਸਿੰਘ ਥੋੜ੍ਹਾ ਸੀਗਾ ਇਕੱਲਾ ਦੇਸ਼ ਆਜ਼ਾਦ ਕਰਾਉਣ 'ਚ। ਜਿਹੜੇ ਅਸਲੀ ਘੁਲਾਟੀਏ ਸੀਗੇ ਉਹ ਤਾਂ ਇਹਨਾਂ ਨੇ ਦਿਖਾਏ ਹੀ ਨਹੀਂ ਕਦੇ। ਕਿੰਨੇ ਸਿੱਖ ਹੋਏ ਨੇ, ਕਿਸੇ ਨੂੰ ਮੂਹਰੇ ਨਹੀਂ ਲਿਆਂਦਾ, ਇਕੱਲਾ ਕਿਤਾਬਾਂ 'ਚ ਭਗਤ ਸਿੰਘ ਆ। ਕਰਤਾਰ ਸਿੰਘ ਸਰਾਭਾ ਵੀ ਪਿੱਛੇ ਛੱਡਤਾ, ਊਧਮ ਸਿੰਘ ਵੀ ਪਿੱਛੇ ਛੱਡਤਾ। ਜਿਹੜੇ ਹੋਰ ਸੀਗੇ ਘੁਲਾਟੀਏ, ਸਿੱਖ ਘੁਲਾਟੀਏ, ਪਹਿਲਾਂ ਪਹਿਲਾਂ ਪੜ੍ਹ ਲੈਂਦੇ ਕਿਤਾਬਾਂ 'ਚ, ਸਾਡੇ ਵੇਲੇ ਆਉਂਦੇ ਕਾਮਾਗਾਟਾ ਮਾਰੂ ਜਹਾਜ਼ ਦਾ, ਬਾਬਾ ਗੁਰਦਿੱਤ ਸਿੰਘ, ਸਰਦਾਰ ਕੇਹਰ ਸਿੰਘ, ਉਹਨਾਂ ਤੇ ਤਰਸੇਮ ਜੱਸੜ ਨੇ ਫਿਲਮ ਵੀ ਬਣਾਈ ਆ। ਉਹਨਾਂ ਨੂੰ ਤਾਂ ਇਹਨਾਂ ਨੇ ਇੱਕ ਗੁਮਨਾਮੀ ਦੇ ਹਨੇਰੇ ਸਿੱਟਤਾ, ਇਕੱਲਾ ਭਗਤ ਸਿੰਘ ਸਟਾਰ ਬਣਾਤਾ ਇਹਨਾਂ ਨੇ। ਕਿਉਂ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਦੋ ਹੀ ਸਟੇਟਾਂ ਹੋਈਆਂ ਨੇ, ਇੱਕ ਬੰਗਾਲ, ਇੱਕ ਪੰਜਾਬ, ਸੁਭਾਸ਼ ਚੰਦਰ ਬੋਸ। ਬਾਕੀ ਇਕੱਲੇ ਭਗਤ ਸਿੰਘ, ਚੰਦਰ ਸ਼ੇਖਰ ਅਤੇ ਆਜ਼ਾਦ, ਇਹਨਾਂ ਨੇ ਥੋੜ੍ਹਾ ਇਕੱਲਾ ਦੇਸ਼ ਆਜ਼ਾਦ ਕਰਾਇਆ। ਜਿਹੜਾ ਪਿੰਡ ਪਿੰਡ 'ਚ ਅੰਗਰੇਜ਼ਾਂ ਨੂੰ ਵਖਤ ਪਾ ਕੇ ਰੱਖਿਆ ਸੀ 98 ਸਾਲ ਪੰਜਾਬ 'ਚ, ਕਿ 200 ਸਾਲ 'ਚੋਂ 98 ਸਾਲ ਹੀ ਰਾਜ ਕੀਤਾ ਨਾ ਪੰਜਾਬ ਤੇ, ਬਾਕੀ 102 ਸਾਲ ਪਹਿਲਾਂ ਬਾਕੀ ਮੁਲਕ ਤੇ ਕਰ ਗਏ। ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਸ਼ੇਰੇ ਪੰਜਾਬ ਦੇ ਇਹਨਾਂ ਦੇ ਕਬਜ਼ੇ 'ਚ ਆ ਗਿਆ। ਫੇਰ ਇੱਕ ਫੈਸਲਾ ਕੀਤਾ ਗਿਆ ਭਾਈ ਇਕੱਠੇ ਹੋ ਕੇ ਹੁਣ ਕਿ ਉਹ ਚਾਬੀਆਂ ਦਾ ਮੋਰਚਾ, ਜੈਤੋ ਦਾ ਮੋਰਚਾ, ਨਨਕਾਣਾ ਸਾਹਿਬ, ਕਿੰਨੇ ਲਛਮਣ ਸਿੰਘ ਧਾਰੋਵਾਲ ਵਰਗਿਆਂ ਨੇ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਉੱਥੇ ਜੰਡ ਨਾਲ। ਕਿਉਂ ਮਿਰਜ਼ੇ ਨੂੰ ਤਾਂ ਬਹੁਤ ਲੋਕ ਜਾਣਦੇ ਨੇ ਜੰਡ ਨਾਲ ਬੰਨ੍ਹੇ ਨੂੰ, ਪਰ ਲਛਮਣ ਸਿੰਘ ਧਾਰੋਵਾਲ ਨੂੰ ਥੋੜ੍ਹੇ ਲੋਕ ਜਾਣਦੇ ਨੇ ਵੀ ਜਿਨ੍ਹਾਂ ਨੇ ਅੰਗਰੇਜ਼ਾਂ ਨੇ ਉਹਦੇ ਨਾਲ, ਮਹੰਤਾਂ ਨੇ, ਅੰਗਰੇਜ਼ਾਂ ਦੇ ਪਿੱਠੂਆਂ ਨੇ, ਜਿਹੜੇ ਗੁਰਦੁਆਰੇ ਦੇ ਕਾਬਜ਼ ਸੀਗੇ, ਜੰਡ ਨਾਲ ਬੰਨ੍ਹ ਕੇ ਸਾੜਿਆ ਸੀਗਾ ਸਰਦਾਰ ਕੇਹਰ ਸਿੰਘ ਦੇ ਮੁੰਡੇ ਨੂੰ, 8 ਸਾਲ ਦੇ ਨੂੰ। ਉਹਨੇ ਵੀ, ਉਹਦੀ ਵੀ ਬਹੁਤ ਵੱਡੀ ਕੁਰਬਾਨੀ ਹੈ ਕਿ ਉਹਦੀ ਸਾਹਿਬਜ਼ਾਦਿਆਂ ਵਾਲੀ ਸਟੋਰੀ ਹੈ ਸਰਦਾਰ ਕੇਹਰ ਸਿੰਘ ਦੇ ਮੁੰਡੇ ਦੀ। ਇੱਕ ਉਹ ਕੇਹਰ ਸਿੰਘ ਹੋਏ ਨੇ, ਇੱਕ ਕੇਹਰ ਸਿੰਘ ਜਿਹੜੇ ਬਾਹਰੋਂ ਆਏ ਸੀਗੇ ਕਾਮਾਗਾਟਾ ਮਾਰੂ ਜਹਾਜ਼ 'ਚ। 700 ਬੰਦਾ ਕਾਲੇ ਪਾਣੀ ਜੇਲ੍ਹ 'ਚ ਭੇਜਿਆ ਸੀ ਸਿੱਖ ਅੰਮ੍ਰਿਤਧਾਰੀ।
ਤੇ ਫਾਂਸੀਆਂ ਚੜ੍ਹਨ ਵਾਲੇ 103 ਚੋਂ 88 ਸਿੱਖ ਅੰਮ੍ਰਿਤਧਾਰੀ, ਬਣਾ ਤਾ ਇਕੱਲਾ ਭਗਤ ਸਿੰਘ ਹੀਰੋ। ਕਿਉਂ? ਜਿਹੜੇ ਉਹ ਲੜ ਰਹੇ ਸੀ, ਉਹ ਲੜ ਰਹੇ ਸੀ ਆਪਦੇ ਖਿੱਤੇ ਖਾਤਰ, ਇੱਕ ਸਾਂਝੀ ਲੜਾਈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਬਈ ਆਪਣਾ ਕਿਸੇ ਕੋਲ 50 ਕਿੱਲੇ ਕਬਜ਼ੇ 'ਚ ਨੇ, 10 ਕਿੱਲੇ ਮੇਰੇ ਨੇ, 20 ਕਿੱਲੇ ਫਲਾਣੇ ਦੇ ਨੇ, ਵੀ ਆਪਾਂ ਇਕੱਠੇ ਹੋ ਕੇ ਉਹਦੇ ਛੁਡਾਈਏ। ਹਾਂ, ਜੋ ਛੁਡਾ ਲਿਆ, ਉਦੋਂ ਬਾਅਦ ਭਾਈ 20 ਕਿੱਲੇ ਤੇਰੇ ਆ, 10 ਕਿੱਲੇ ਮੇਰੇ, 5 ਕਿੱਲੇ ਉਹਦੇ, ਐਂ ਹੋ ਜਾਂਦਾ। ਉਹਨਾਂ ਨੇ ਸਾਂਝੀ ਲੜਾਈ ਲੜੀ ਸੀ ਆਪਦੇ ਖਿੱਤੇ ਖਾਤਰ। ਪੰਜਾਬ, ਕਿ ਪੰਜਾਬ ਦਾ ਹਿੱਸਾ ਹੈ ਨਹੀਂ ਸੀ ਨਾ ਦੇਸ਼ ਦਾ ਇਹਦਾ, ਹਿੰਦੁਸਤਾਨ ਦਾ। ਉਹ ਤਾਂ ਇੱਕ ਅਲੱਗ ਖਿੱਤਾ ਸੀ ਰਣਜੀਤ ਸਿੰਘ ਦਾ। ਹਿਮਾਚਲ ਵਿੱਚ ਇੱਕ, ਤਿੱਬਤ, ਇੱਧਰ ਹਰਿਆਣਾ ਹੁਰਿਆਣਾ ਵਿੱਚ ਹੀ ਸੀਗਾ ਇਹ। ਇਹਦਾ 22 ਪਰਗਣੇ ਸੀ ਹਿੰਦੁਸਤਾਨ ਦੇ, ਭਾਰਤ ਦੇ। ਇਹ ਉਹਨਾਂ ਨੂੰ ਇੱਕ ਕਰਕੇ ਬਾਅਦ 'ਚ ਇੱਕ ਕਰ ਗਏ। 22 ਪਰਗਣੇ 'ਚ ਵੰਡਿਆ ਹੋਇਆ ਸੀਗਾ ਇਹ। ਅਲੱਗ-ਅਲੱਗ ਛੋਟੇ ਛੋਟੇ ਰਾਜੇ ਬੈਠੇ ਸੀਗੇ, ਜਿਵੇਂ ਆਪਣੇ ਵੀ ਸੀ ਮਹਾਰਾਜਾ ਪਟਿਆਲਾ, ਜੀਂਦ, ਨਾਭਾ। ਤੇ ਐਂ ਕਰਕੇ ਭਗਤ ਸਿੰਘ ਨੂੰ ਇਹਨਾਂ ਨੇ ਹੀਰੋ ਬਣਾਇਆ। ਬੱਚਿਆਂ ਨੂੰ ਵੀ ਇਹੀ ਪੜ੍ਹਾਈ ਜਾਂਦੇ ਨੇ। ਉਹਨਾਂ ਨੂੰ ਤਾਂ ਕਿਤੇ ਇਹ ਵੀ ਨਹੀਂ ਦਿਖਾਉਂਦੇ ਵੀ ਬਾਬਾ ਸਰਦਾਰ ਕੇਹਰ ਸਿੰਘ, ਬਾਬਾ ਗੁਰਦਿੱਤ ਸਿੰਘ ਜਾਂ ਸੋਹਣ ਸਿੰਘ ਭਕਨਾ ਜੀ, 98 ਸਾਲ ਦੀ ਉਮਰ 'ਚ ਦੇਸ਼ ਆਜ਼ਾਦ ਹੋਣ ਤੋਂ ਕਈ ਸਾਲ ਬਾਅਦ 'ਚ ਇਹਨਾਂ ਨੇ ਛੱਡਿਆ ਸੀ ਉਹਨੂੰ। ਉਦੋਂ ਕੁੱਬ ਪੈ ਗਿਆ ਸੀ, ਕੁੱਬੇ ਹੋ ਗਏ ਸੀ ਉਹ, ਫਿਰ ਛੱਡਿਆ ਇਹਨਾਂ ਨੇ, ਪਰ ਉਦੋਂ ਪਹਿਲਾਂ ਛੱਡਿਆ ਨਹੀਂ। ਕਿਉਂ? ਇਹਨਾਂ ਨੂੰ ਐਂ ਸੀ ਵੀ ਬਾਹਰ ਜਾ ਕੇ ਗਤੀਵਿਧੀਆਂ ਕਰਨਗੇ ਇਹ, ਵੀ ਫੇਰ ਨਾ ਰੌਲਾ ਪਾਉਣ ਵੀ ਸਾਨੂੰ ਕਿਉਂ ਨਹੀਂ ਦਿੱਤਾ ਦੇਸ਼ ਵੰਡ ਕੇ, ਸਾਡਾ ਆਪਦਾ ਖਿੱਤਾ ਅਲੱਗ ਸੀਗਾ। ਬਾਅਦ 'ਚ ਇਹਨਾਂ ਨੂੰ ਪਤਾ ਹੀ ਹੈ ਜਿਹੜਾ ਕੁਛ ਕੀਤਾ। ਪੰਜਾਬ ਨੂੰ ਅਲੱਗ 47 ਵੇਲੇ ਵੰਡ ਹੋਈ, ਆਪਾਂ ਕਹਿੰਦੇ ਹਾਂ 15 agast, ਪੰਜਾਬ ਵਾਸਤੇ ਤਾਂ ਕਾਲਾ ਦਿਨ ਸੀ। 10 ਲੱਖ ਬੰਦਾ ਮਰਿਆ, ਕੁੜੀਆਂ ਇੱਜ਼ਤਾਂ ਬੁੜੀਆਂ ਲੁੱਟੀਆਂ ਗਈਆਂ, ਘਰ ਉੱਜੜ ਗਏ ਹਜ਼ਾਰਾਂ ਲੋਕਾਂ ਦੇ। ਇਹ ਵੀ ਹੁਣ ਸੋਸ਼ਲ ਮੀਡੀਆ ਕਰਕੇ ਲੋਕਾਂ ਨੂੰ ਬਹੁਤ ਨੂੰ ਪਤਾ ਲੱਗਿਆ ਵੀ ਹਾਂ, ਇਹ ਕਿਸੇ ਨੇ ਕਿਹਨੂੰ ਪਤਾ ਸੀ? 84 ਦਾ ਹੀ ਲੋਕਾਂ ਨੂੰ ਪਤਾ ਵੀ 84 ਦਿੱਲੀ 'ਚ ਹੋਇਆ ਕੀ ਆ। ਹੁਣ ਨਹੀਂ ਪਤਾ ਲੋਕਾਂ ਨੂੰ ਕਿ ਆਪਾਂ ਆਮ ਲੋਕ ਬਸ ਘਰ ਤੱਕ ਬੈਠੇ ਹਾਂ, ਜਿਵੇਂ ਖੂਹ ਦੇ ਡੱਡੂ ਬਣ ਕੇ, ਵੀ ਨਾ ਇਤਿਹਾਸ ਪੜ੍ਹਨਾ, ਨਾ ਸੁਣਨਾ ਜਾਂ ਹੋਰ ਦੇਖਣਾ, ਕਿਉਂ ਇੰਟਰਸਟ ਨਹੀਂ, ਇੱਧਰ ਕੋਈ ਰੁਚੀ ਨਹੀਂ ਹੈਗੀ। ਮੇਰਾ ਘਰ ਆ, ਮੇਰੇ ਜਵਾਕ ਨੇ, ਬਸ ਇੱਥੇ ਕੁ ਤੱਕ ਹੀ ਆਪਣੀ ਜ਼ਿੰਦਗੀ ਨਿਬੜਨੀ। ਫਿਰ ਆਪਾਂ ਨੂੰ ਯਾਦ ਵੀ ਕੌਣ ਰੱਖਦਾ, ਆਪਾਂ ਮਰ ਜਾਂਦੇ ਹਾਂ। ਮੈਂ ਵੀ ਵਿੱਚ ਹੀ ਆਉਣਾ, ਆਪਾਂ ਵਿੱਚ ਹੀ ਇਹ ਚੀਜ਼। ਅੱਜ ਮਰ ਗਏ, ਕੱਲ੍ਹ ਨੂੰ ਤੀਜਾ ਦਿਨ, ਕੌਣ ਆਪਾਂ ਨੂੰ ਪੁੱਛਣ ਵਾਲਾ? ਉਹਨਾਂ ਨੂੰ ਦੁਨੀਆ ਯਾਦ ਰੱਖਦੀ ਹੈ ਬੰਦਿਆਂ ਨੂੰ। ਪਰ ਇਹਨਾਂ ਨੇ ਭਗਤ ਸਿੰਘ ਇਕੱਲਾ, ਮੈਂ ਭਗਤ ਸਿੰਘ ਦੀ ਵੀਡੀਓ ਬਣਾ ਕੇ ਪਾਉਣੀ ਸੀ ਵੀ ਭਗਤ ਸਿੰਘ ਇਕੱਲਾ ਹੀਰੋ ਨਹੀਂ ਸੀ, ਇਹ ਆਰੀਆ ਸਮਾਜ ਨੂੰ ਮੰਨਣ ਵਾਲਾ ਬੰਦਾ ਸੀ। ਇਹ ਆਰੀਆ ਸਮਾਜ ਇੱਕ ਹਿੰਦੂ ਧਰਮ ਦਾ ਜਿਵੇਂ ਬੀ ਪਾਰਟ, ਜਿਵੇਂ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਦੂਜਾ ਪਹਿਲੂ ਸੀਗਾ ਇਹ। ਹਾਂ, ਇਹਨਾਂ 'ਚ ਇੱਕ ਸੀਗਾ ਵੀ ਇਹਨਾਂ ਦੇ ਜਿਹੜੇ ਮਹਾਂਗੁਰੂ ਹੋਏ ਨੇ, ਉਹਨਾਂ ਨੇ ਇੱਕ ਚੀਜ਼ ਵਧੀਆ ਚਲਾਈ ਸੀ ਭਾਈ, ਜਿਹੜੀ ਸਤੀ ਪ੍ਰਥਾ, ਬੰਦਾ ਮਰ ਜਾਂਦਾ ਹਿੰਦੂ ਧਰਮ 'ਚ, ਨਾਲ ਹੀ ਜਨਾਨੀ ਨੂੰ ਸਾੜ ਦਿੰਦੇ ਸੀ ਚਿਖਾ 'ਚ ਧੱਕੇ ਨਾਲ, ਉਹ ਪ੍ਰਥਾ ਬੰਦ ਕੀਤੀ ਸੀ। ਹਾਲਾਂਕਿ ਉਦੋਂ ਪਹਿਲਾਂ ਗੁਰੂ ਰਾਮਦਾਸ ਕਰ ਗਏ ਸੀ ਇਹ ਪ੍ਰਥਾ ਨੂੰ ਬੰਦ, ਪਰ ਫਿਰ ਇਹ ਉੱਭਰ ਪਈ ਸੀਗੀ। ਤੇ ਆਰੀਆ ਸਮਾਜ ਨੂੰ ਇਹ ਮੰਨਣ ਵਾਲਾ ਸੀ ਬੰਦਾ ਇਹ ਭਗਤ ਸਿੰਘ। ਇਹਨੂੰ ਆਪਦੇ ਖਿੱਤੇ ਨਾਲ ਕੋਈ ਮਤਲਬ ਨਹੀਂ ਸੀ ਵੀ ਅਸੀਂ ਪੰਜਾਬ ਦਾ ਅਲੱਗ ਲੈਣਾ ਜਾਂ ਕਰਨਾ। ਤੇ ਇਸੇ ਕਰਕੇ ਇਹਨੂੰ ਫਿਰ ਰਾਸ਼ਟਰਵਾਦੀ ਸੀ ਇਹ। ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਕੀਤਾ ਸੀ ਉਹਨੇ, ਹਾਂ ਵਧੀਆ ਯਾਦ ਕਰਾਉਣ ਖਾਤਰ ਲੜਿਆ, ਉਹਦੀ ਜਾਨ ਵਾਰੀ ਆ, ਪਰ ਇਕੱਲਾ ਇਹ ਬੇਇਨਸਾਫੀ ਆ ਵੀ ਇਕੱਲਾ ਭਗਤ ਸਿੰਘ ਥੋੜ੍ਹਾ ਸੀਗਾ। ਪਿੰਡ ਪਿੰਡ ਜਾ ਕੇ ਗਤੀਵਿਧੀਆਂ ਕਰਨੀਆਂ, ਕਦੇ ਅੰਗਰੇਜ਼ਾਂ ਦੇ ਖਜ਼ਾਨੇ ਲੁੱਟਣੇ, ਕਦੇ ਮੁਕਾਬਲੇ ਹੁੰਦੇ ਸੀ, ਉਹਨਾਂ 'ਚ ਬਹੁਤ ਸਿੱਖ ਨੇ।
ਇੰਨੇ ਤਾਂ ਆਪਾਂ ਨਾਂ ਵੀ ਨਹੀਂ ਲੈ ਸਕਦੇ। ਮੈਂ ਕਿਹਾ ਸਾਰੀ ਜ਼ਿੰਦਗੀ ਨਿਕਲ ਜੇ ਇਤਿਹਾਸ ਲਿਖਣ 'ਚ ਬੰਦੇ ਦੀ, ਸੁਣਨ 'ਚ ਜਾਂ ਸ਼ਹੀਦਾਂ ਦੇ ਨਾਂ ਲਿਖਣ 'ਚ ਹੀ, ਇਕੱਲੇ ਇਕੱਲੇ ਨੌ ਨੌ ਸ਼ਹੀਦਾਂ ਦੇ ਲਿਖਣ 'ਚ ਸਾਰੀ ਜ਼ਿੰਦਗੀ ਨਿਕਲ ਜੇ। ਇੰਨੇ ਸ਼ਹੀਦ ਨੇ। ਚਾਬੀਆਂ ਦਾ ਮੋਰਚਾ, ਜੈਤੋ ਦਾ ਮੋਰਚਾ, ਕਿੱਥੇ 500-500 ਸਿੱਖ ਰੋਜ਼ ਅਰਦਾਸ ਕਰਕੇ ਤੁਰਦਾ ਸੀਗਾ। ਅੰਗਰੇਜ਼ ਮੂਹਰੇ ਗੋਲੀਆਂ ਲਾਉਂਦੇ ਨੂੰ ਭੁੰਨ ਦਿੰਦੇ ਸੀ। ਉਹ ਗੋਲੀ ਮਾਰਨੋਂ ਨਹੀਂ ਹਟਦੇ ਸੀ, ਜਾਣੋਂ ਨਹੀਂ ਹਟਦੇ ਸੀ ਉੱਥੇ ਵੀ ਅਸੀਂ ਜਾਵਾਂਗੇ, ਇਕੱਠੇ ਹੋਵਾਂਗੇ ਉੱਥੇ। ਇਕੱਠ ਸੀਗਾ ਜੈਤੋ ਅੰਗਰੇਜ਼ਾਂ ਵੇਲੇ ਵੀ। ਇਸ ਕਰਕੇ ਮੈਂ ਵੀਡੀਓ ਐਂ ਪਾਈ ਆ ਵੀ ਚੱਲ ਜਿੰਨਾ ਕੋਈ ਮੇਰੀ ਸੁਣਦਾ ਗੱਲ ਵੀ ਚੱਲ ਜਿਹਦੇ ਕੋਲ ਜਾਂਦੇ ਜਵਾਕਾਂ ਨੂੰ ਤਾਂ ਪਤਾ ਲੱਗੇ ਵੀ ਆਪਣੇ ਕੌਣ ਸੀ ਹੀਰੋ। ਭਗਤ ਸਿੰਘ ਨਹੀਂ ਸੀਗਾ। ਭਗਤ ਸਿੰਘ ਨੂੰ ਉੱਤੇ ਬਹੁਤ ਬੜੇ ਬੜੇ ਹੀਰੋ ਬੈਠੇ ਨੇ। ਕਿਹੜਾ ਭਗਤ ਸਿੰਘ ਵੇਲੇ ਹੀ, ਕਿਉਂ ਪੰਜਾਬ ਤੋਂ ਪਹਿਲਾਂ ਤੋਂ ਹੀ ਸੰਘਰਸ਼ 'ਚ ਹੀ ਰਿਹਾ। ਚਾਹੇ ਦਸਵੇਂ ਪਾਤਸ਼ਾਹ ਸਰੀਰਕ ਰੂਪੀ ਜਦੋਂ ਇਹ ਦੁਨੀਆ 'ਚ ਚਲੇ ਗਏ, ਉਦੋਂ ਬਾਅਦ ਸ਼ੇਰੇ ਪੰਜਾਬ ਦਾ ਰਾਜ, ਉਦੋਂ ਪਹਿਲਾਂ ਉਹਦਾ ਪਿਓ ਮਹਾ ਸਿੰਘ, ਉਹਦਾ ਦਾਦਾ ਚੜ੍ਹਤ ਸਿੰਘ, ਬਲੱਡ ਲਾਈਨ ਤੁਰੀ ਆਉਂਦੀ ਹੈ ਇਸ ਸੰਘਰਸ਼ 'ਚ। ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਕਿੰਨੇ ਸਿੱਖ ਹੋਏ ਨੇ ਜਾਂ ਕਿੰਨੇ ਕੁਰਬਾਨੀਆਂ, ਪੈਰ ਪੈਰ ਤੇ ਖੂਨ ਡੁੱਲ੍ਹਿਆ ਸਿੱਖਾਂ ਦਾ। ਹੁਣ ਆਪਾਂ ਕੁੱਪ ਦੇ ਟੋਟੇ ਦੀ, ਕੁੱਪ ਜਿੱਤ ਵਾਲੇ ਸੁਣਦੇ ਹੁੰਦੇ ਹਾਂ ਵੀ ਕਿਵੇਂ ਕਿਵੇਂ ਘੁੰਮ ਘੁੰਮ ਕੇ ਲੜਦੇ ਸੀ, ਨਾਲੇ ਤੁਰਦੇ ਸੀ, ਨਾਲੇ ਲੜਦੇ ਸੀਗੇ ਆਪਣੇ ਬੱਚਿਆਂ ਨੂੰ ਬਚਾਉਣ ਖਾਤਰ ਸਿੱਖ। ਅਹਿਮਦ ਸ਼ਾਹ ਅਬਦਾਲੀ ਨਾਲ ਜਦੋਂ ਯੁੱਧ ਹੋਇਆ, ਆਪਣਾ ਬਹੁਤ ਬਹੁਤ ਵੱਡਾ ਮਾਣ ਮੱਤਾ ਇਤਿਹਾਸ ਆ ਬਾਬਿਓ। ਗੱਲ ਕਰ ਵੀ ਆਪਣਾ ਮਾੜੀ ਕਿਸਮਤ, ਹੁਣ ਮੈਂ ਵੀ ਇਹ ਵਿੱਚਾਂ ਵੀ ਆਉਣਾ, ਮੈਂ ਆਪਣੇ ਆਪ ਨੂੰ ਬਹੁਤ ਕੋਸਦਾ ਵੀ ਗੱਡੀਆਂ 'ਚ ਸੌ ਕੁਛ ਖਾਂਦੇ ਪੀਂਦੇ ਆਏ ਆ ਨਾ। ਹਾਂ, ਮੈਨੂੰ ਕਿਸੇ ਨੇ ਸਵਾਲ ਵੀ ਕੀਤਾ ਸੀਗਾ, ਯਾਰ ਤੂੰ ਇੰਨਾ ਕੁਝ ਜਾਣਦਾ ਅੰਮ੍ਰਿਤਧਾਰੀ, ਮੈਂ ਵੀ ਇਹ ਵੀ ਪਰਮਾਤਮਾ ਨੂੰ ਪਤਾ ਹੈ ਨਾ। ਹਾਂ, ਜੇ ਮੈਂ ਛਕਿਆ ਹੁੰਦਾ ਅੰਮ੍ਰਿਤ, ਫਿਰ ਮੈਂ ਕਿਹਾ ਜਾਂ ਤਾਂ ਮੈਂ ਮਰ ਗਿਆ ਹੁੰਦਾ ਜਾਂ ਮੈਂ ਜੇਲ੍ਹ 'ਚ ਹੁੰਦਾ। ਵੀ ਐਂ ਨਹੀਂ ਵੀ ਘਰੇ ਬੈਠੇ ਸਵੇਰੇ ਵਾਹਿਗੁਰੂ ਕਹਿ ਲਿਆ, ਦਿਨੇ ਬੇਈਮਾਨੀ ਕਰ ਲਈ, ਠੱਗੀਆਂ ਚੋਰੀਆਂ, ਕਿਉਂ ਇਹ ਨਹੀਂ। ਸਿੱਖ, ਅਸਲ ਸਿੱਖ ਦਾ ਜਿਹੜਾ ਖੰਡੇ ਬਾਟੇ ਦੀ ਪਹੁਲ ਵਾਲਾ, ਉਹ ਸਿੱਖ ਥੋੜ੍ਹਾ ਹੁੰਦਾ ਇਹੋ ਜਿਹਾ। ਉਹ ਤਾਂ ਜਿਵੇਂ ਹੁਣ ਭਾਈ ਅੰਮ੍ਰਿਤਪਾਲ ਜੇਲ੍ਹ 'ਚ ਬੈਠਾ ਜਾਂ ਅੰਮ੍ਰਿਤਪਾਲ ਮਹਿਰੋਂ, ਇਹੋ ਜਿਹੇ ਸਿੰਘ ਹੁੰਦੇ ਨੇ ਉਹ, ਜਿਹੜੇ ਸਮਾਜ ਦੀਆਂ ਬੁਰਾਈਆਂ ਨੂੰ ਉੱਤੇ ਲੜਦੇ ਨੇ। ਅਤੇ ਆਪਾਂ ਤਾਂ ਇਹ ਚੀਜ਼ਾਂ ਦੇ ਬਹੁਤ ਦੂਰ ਹਾਂ। ਉਹ ਵੀ ਉਹ ਕਲਾ ਹੀ ਵਰਤਦੀ ਆ ਪਰਮਾਤਮਾ, ਜਿਹਤੋਂ ਕੋਈ ਸੇਵਾ ਲੈਣੀ ਹੈ ਨਾ, ਉਹ ਆਪੇ ਅਕਾਲ ਪੁਰਖ ਲੈਂਦਾ। ਆਪਾਂ ਤਾਂ ਕੋਈ ਪਿਛਲੇ ਪਾਪਾਂ ਦੇ ਭਾਗੀ ਹਾਂ। ਹਾਂ, ਇਤਿਹਾਸ ਬਾਰੇ, ਇਤਿਹਾਸ ਦਾ ਹੁਣ ਗੱਡੀਆਂ ਰਹਿੰਦੇ ਹਾਂ, ਸੁਣੀ ਦਾ, ਪੜ੍ਹੀ ਦਾ, ਡਾਕਟਰ ਸੁਖਬੀਰ ਦੁੱਦੋ ਵਰਗਿਆਂ ਨੂੰ, ਸਰਦਾਰ ਅਜਮੇਰ ਸਿੰਘ ਵਰਗਿਆਂ ਨੂੰ, ਡਾਕਟਰ ਗੰਡਾ ਸਿੰਘ ਦੇ ਬਹੁਤ ਸਪੀਚਾਂ ਨੇ, ਕਿਤਾਬਾਂ ਲਿਖੀਆਂ ਜਿਹੜੀਆਂ ਉਹਨਾਂ ਦੀਆਂ ਆਉਂਦੀਆਂ ਨੇ ਸਪੀਚਾਂ, ਗਾਹਾਂ ਦੀ ਗਾਹਾਂ ਲੋਕ ਦੱਸਦੇ ਨੇ ਵੀ ਕੀ ਕੀ ਕਿਹਾ ਉਹਨਾਂ ਨੇ, ਕਿਵੇਂ ਕੀਤਾ। ਮੇਰਾ ਭਾਣਜਾ ਮਹਿਤੇ ਤੋਂ ਲਖਵੀਰ, ਮੇਰੀ ਮਾਸੀ ਦਾ ਮੁੰਡਾ, ਉਹਨੇ ਪਾਈ ਸੀ। ਮੈਂ ਐਂ ਕਹਿੰਦਾ, ਮੈਂ ਚੱਲ ਵੀ ਨਮਸਕਾਰ ਕਹੀ, ਵੀ ਸਤਿ ਸ੍ਰੀ ਅਕਾਲ ਕਿਉਂ ਨਹੀਂ ਕਹੀ? ਮੈਂ ਬਹੁਤ ਦੁੱਖ ਲੱਗਾ ਵੀ ਇਹਨੇ ਸਤਿ ਸ੍ਰੀ ਅਕਾਲ ਕਿਉਂ ਨਹੀਂ ਕਹੀ, ਨਮਸਕਾਰ ਕਹੀ ਉੱਥੇ। ਪਤਾ ਨਹੀਂ ਰੱਬ ਜਾਣੇ ਉਹਨੂੰ ਸਪੀਚ ਲਿਖ ਕੇ ਦਿੱਤੀ ਹੋਵੇ। ਤੇ ਬਾਕੀ ਤਾਂ ਚੱਲੀ ਜਾਂਦਾ।
ਵੀ ਆਪਣਾ ਤਾਂ ਬਹੁਤ ਬਹੁਤ ਮਾਣ ਮੱਤਾ ਇਤਿਹਾਸ ਆ। ਵੀ ਉਹ ਜੀ ਮੈਨੂੰ ਸਵਾਲ ਕੀਤਾ, ਮੈਂ ਉਹਨੂੰ ਐਂ ਕਿਹਾ, ਮੈਂ ਬਾਬੇ ਅਸੀਂ ਤਾਂ ਬਹੁਤ ਦਰਦ ਲਈ ਬੈਠੇ ਅੰਦਰ, ਗੱਡੀਆਂ ਤੁਰੇ ਫਿਰਦੇ, ਕਈ ਵਾਰ ਤਾਂ ਸੌਂਦੇ ਸੌਂਦੇ ਰੋਣ ਵੀ ਲੱਗ ਜਾਈਦਾ, ਅੱਖਾਂ ਪਾਣੀ ਭਰ ਜਾਂਦੀਆਂ ਵੀ 84 'ਚ ਆਪਣੇ ਲੋਕਾਂ ਨਾਲ ਕੀ ਕੀਤਾ, ਕਿਵੇਂ ਕਿਵੇਂ ਦਗੇ ਕਮਾਏ ਗਏ। ਇਹ ਅੱਜ ਤੋਂ ਨਹੀਂ, ਗੁਰੂਆਂ ਤੋਂ ਹੀ ਲੈ ਕੇ ਆਪਣੇ ਲੋਕਾਂ 'ਚ ਪਤਾ ਵੀ ਮੁਸਲਮਾਨ ਮਾੜੇ ਨੇ, ਮੁਸਲਮਾਨ ਮਾੜੇ ਨੇ। ਜਿਹੜੇ ਰਾਜੇ ਗੱਦੀਆਂ 'ਤੇ ਬੈਠੇ ਸੀ ਉਹ ਮਾੜੇ ਸੀ, ਉਹ 'ਚ ਕੋਈ ਵੀ ਹੋ ਸਕਦਾ। ਅੱਜ ਮੋਦੀ ਵੀ ਹੈ, ਪਹਿਲਾਂ ਸਾਰੇ ਹੋਏ ਨੇ, ਅਕਬਰ ਹੋਇਆ, ਔਰੰਗਜ਼ੇਬ ਹੋਇਆ, ਅਹਿਮਦ ਸ਼ਾਹ ਅਬਦਾਲੀ ਹੋਇਆ, ਜ਼ਕਰੀਆ ਖਾਨ ਹੋਇਆ, ਮੀਰ ਮੰਨੂ ਹੋਇਆ, ਸਾਰੇ ਜਿਹੜਾ ਗੱਦੀ 'ਤੇ ਬਹਿ ਜਾਂਦਾ ਉਹ ਮਾੜਾ, ਜਿਹੜੀ ਜਨਤਾ ਚਾਹੇ ਮੁਸਲਮਾਨ ਹੈ ਚਾਹੇ ਸਿੱਖ ਜਾਂ ਹਿੰਦੂ, ਉਹ ਥੋੜ੍ਹਾ ਮਾੜੇ ਨੇ ਕੋਈ ਵੀ ਧਰਮ 'ਚ। ਪਰ ਜਿਹੜਾ ਕੋਈ ਇਹਨਾਂ ਨੇ 84 'ਚ ਕੀਤਾ ਸੀ ਆਪਣੇ ਲੋਕਾਂ ਨਾਲ, ਇਹ ਪਹਿਲਾਂ ਤੋਂ ਹੀ। ਹੁਣ ਮੈਂ ਆਪਾਂ ਕਹਿੰਦੇ ਦਸਵੇਂ ਪਾਤਸ਼ਾਹ 40 ਲੱਖ ਦੀ ਫੌਜ ਨਾਲ ਮੁਕਾਬਲਾ ਸੀਗਾ, 40 ਸਿੰਘ ਸੀਗੇ, 10 ਲੱਖ ਫੌਜ ਸੀਗੀ, ਉਹਨਾਂ 'ਚ 80 ਲੱਖ ਤਾਂ ਹਿੰਦੂ ਧਰਮ ਦੇ ਸੀ, ਪਹਾੜੀ ਰਾਜੇ ਸੀਗੇ, ਗੁਰੂ ਸਾਹਿਬ ਨੂੰ ਨਾਲ ਲੜਨ ਆਏ। ਹੁਣ ਮੁਸਲਮਾਨ ਗੱਦਾਰ ਹੋਏ ਕਿ ਹਿੰਦੂ ਗੱਦਾਰ ਹੋਏ? 80% ਹਿੰਦੂ ਸੀ ਮੂਹਰੇ, ਪਹਾੜੀ ਰਾਜੇ ਸੀ ਹਿਮਾਚਲ ਦੇ। ਅਤੇ ਇਸ ਕਰਕੇ ਦੱਬੀ ਤਾਂ ਬਹੁਤ ਕੋਲ ਬੈਠੇ ਆ ਮਨ 'ਚ, ਪਰ ਐਂ ਵੀ ਇਹ ਵੀ ਸਾਡੀ ਕਰਮਾਂ 'ਚ ਨਹੀਂ ਹੈਗੀ ਇਹ ਜਨਮ 'ਚ ਸੇਵਾ, ਇਹ ਪਰਮਾਤਮਾ ਨੂੰ ਕੀ ਮਨਜ਼ੂਰ ਆ। ਜੋ ਉਹ ਬੰਦੇ ਨੇ ਮੈਨੂੰ ਸਵਾਲ ਕੀਤਾ, ਮੈਂ ਉਹਨੂੰ ਐਂ ਕਿਹਾ, ਮੈਂ ਜਾਂ ਉਹ ਮਰ ਗਏ ਹੁੰਦੇ ਜਾਂ ਫਿਰ ਜੇਲ੍ਹ 'ਚ ਹੁੰਦੇ। ਮੈਂ ਬਹੁਤ ਬਹੁਤ ਦੱਬੀ ਬੈਠਾ ਮਨ 'ਚ, ਸਾਡੇ ਤਾਂ 84 ਦੀਆਂ ਗੱਲਾਂ ਸੁਣ ਲੈ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ ਵੀ ਇਹ ਲੋਕਾਂ ਨੇ ਸਾਡੇ ਨਾਲ ਕੀਤਾ ਕੀਤਾ ਸੀ ਦਿੱਲੀ 'ਚ। ਕਿਉਂ ਜਿਹੜਾ ਦਿੱਲੀ 'ਚ ਹੋਇਆ ਜੀ, ਹੁਣ ਕਹੀ ਸਾਡੇ ਨਹੀਂ ਹੈਗੇ ਤਾਂ ਸਾਡੇ ਭੈਣ ਭਾਈ ਸੀ ਉਹ, ਜਿਨ੍ਹਾਂ ਨਾਲ ਟਾਇਰਾਂ ਗਲਾਂ 'ਚ ਟਾਇਰ ਪਾ ਪਾ ਕੇ ਅੱਗ ਲਾਈ, ਕੁੱਕਰਾਂ 'ਚ ਬੱਚੇ ਪਾ ਪਾ ਕੇ ਮੀਟ ਵਾਂਗੂ ਰਿੰਨ੍ਹ ਤੇ, ਤਵੇ 'ਤੇ ਬਿਠਾ ਤੇ, ਭੋਰਾ ਭੋਰਾ ਬੱਚੇ ਭੁੰਨ ਤੇ, ਅਤੇ ਕੁੜੀਆਂ ਦੀ ਸ਼ਰੇਆਮ ਹੀ ਜਿਵੇਂ ਆਪਾਂ ਦਿਨੇ ਲਾ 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 ਹੋ ਜਾਈ ਜਿੱਦਾਂ ਲੁੱਟੀਆਂ। ਉਹਦਾ ਇੱਕ ਤਾਂਡਵ ਸੀਗਾ, ਨੰਗਾ ਨਾਚ ਸੀਗਾ ਦਿੱਲੀ 'ਚ। ਉਹ ਆਪਾਂ ਇਹ ਨਹੀਂ ਕਹਿੰਦੇ ਸਾਰੇ ਹਿੰਦੂ ਮਾੜੇ ਨੇ, ਕੁਛ ਮੂਹਰੇ ਜਿਹੜੇ ਲਾਏ ਹੁੰਦੇ ਨੇ ਉਹਨਾਂ ਦੇ ਗੁੰਡੇ ਨੇਤਾ ਲੋਕਾਂ ਦੇ। ਇਸ ਕਰਕੇ ਇਕੱਲਾ ਭਗਤ ਸਿੰਘ ਨਹੀਂ ਸੀ ਬਾਬੇ, ਬਾਕੀ ਬਹੁਤ ਸੀਗੇ। ਭਗਤ ਸਿੰਘ ਤਾਂ ਕੁਛ ਵੀ ਨਹੀਂ ਸੀ ਉਹਨਾਂ ਮੂਹਰੇ। ਊਧਮ ਸਿੰਘ, ਸਰਦਾਰ ਅਜਮੇਰ ਸਿੰਘ ਨੇ ਕਰਤਾਰ ਸਿੰਘ ਸਰਾਭੇ 'ਤੇ ਕਿਤਾਬ ਲਿਖੀ ਹੋਈ ਆ, ਤੂਫਾਨਾਂ ਦਾ ਸ਼ਾਹ ਸਵਾਰ, ਪੜ੍ਹਨ ਵਾਲੀ ਕਿਤਾਬ ਆ। 19 ਕੁ ਸਾਲਾਂ ਦੀ ਉਮਰ 'ਚ ਹੀ ਸ਼ਹੀਦੀ ਪਾ ਗਿਆ ਨਾ ਕਰਤਾਰ ਸਿੰਘ ਸਰਾਭਾ। ਭਗਤ ਸਿੰਘ ਉਹਨੂੰ ਆਈਡਲ ਮੰਨਦਾ ਸੀ ਕਰਤਾਰ ਸਿੰਘ ਸਰਾਭੇ ਨੂੰ। ਹੁਣ ਕਰਤਾਰ ਸਿੰਘ ਸਰਾਭੇ ਦਾ ਆਈਡਲ ਕੌਣ ਸੀਗੇ? ਗਦਰੀ ਬਾਬੇ। ਫਿਰ ਵੱਡੇ ਸ਼ਹੀਦ ਕੌਣ ਸੀਗੇ? ਕੌਣ ਆਜ਼ਾਦੀ ਘੁਲਾਟੀ ਸੀਗੇ? ਹਾਂ, ਉਹ ਆਪਦੇ ਖਿੱਤੇ ਖਾਤਰ ਲੜਦੇ ਸੀਗੇ। ਹੁਣ ਸੋਹਣ ਸਿੰਘ ਭਕਨਾ 98 ਸਾਲ ਦੀ ਉਮਰ 'ਚ ਦੇਸ਼ ਆਜ਼ਾਦ ਹੋਣ ਤੋਂ ਬਾਅਦ 'ਚ ਇਹਨਾਂ ਨੇ ਛੱਡਿਆ ਉਹਨੂੰ, ਕਿੰਨੇ ਸਾਲ ਬਾਅਦ ਕੁੱਬਾ ਹੋ ਕੇ ਨਿਕਲਿਆ। ਸਰਦਾਰ ਅਜਮੇਰ ਸਿੰਘ ਅੱਜ ਵੀ ਜਿਉਂਦਾ, ਅੱਜ ਵੀ ਉਹਦੀਆਂ ਸਪੀਚਾਂ ਨੇ। ਕਹਿੰਦਾ ਜਦੋਂ ਖਾਲਸਾ ਕਾਲਜ 'ਚ ਅੰਮ੍ਰਿਤਸਰ ਸਾਨੂੰ ਟੱਕਰੇ ਸੀ, ਮੈਂ 16-17 ਸਾਲ ਦੀ ਉਮਰ 'ਚ ਪੜ੍ਹਦਾ ਸੀਗਾ, ਅਸੀਂ ਪੁੱਛਿਆ ਵੀ ਬਾਬਾ ਜੀ ਤੁਸੀਂ ਆਜ਼ਾਦੀ ਕਹਿੰਦੇ ਸੀਗੇ, ਵੀ ਮਿਲ ਗਈ ਆਜ਼ਾਦੀ, ਉਹ ਆਜ਼ਾਦ ਹੋ ਗਿਆ? ਉਹ ਕਹਿੰਦਾ ਵੀ ਜਿਹੜੀ ਅਸੀਂ ਆਜ਼ਾਦੀ ਚਾਹੁੰਦੇ ਸੀ ਉਹ ਨਹੀਂ ਮਿਲੀ। ਕਿਉਂ? ਉਹ ਤਾਂ ਆਪਦਾ ਅਲੱਗ ਖਿੱਤਾ ਭਾਲਦੇ ਸੀ ਇੱਕ, ਜਿਹੜਾ ਨੇ ਵਾਅਦੇ ਵੀ ਕੀਤੇ ਸੀਗੇ ਵੀ ਚਲ ਪਾਕਿਸਤਾਨ 'ਚ ਅੱਧਾ ਪੰਜਾਬ ਉੱਧਰ ਗਿਆ, ਵੀ ਜਿਹੜਾ ਇੱਧਰ ਪੰਜਾਬ ਆ ਵੀ ਇਹ 'ਚ ਵੀ ਹਰਿਆਣਾ ਸੀਗਾ ਵਿੱਚ, ਹਿਮਾਚਲ ਸੀਗਾ, ਸ਼ਿਮਲਾ ਰਾਜਧਾਨੀ ਸੀ ਆਪਣੀ। 47 ਤੋਂ ਬਾਅਦ 'ਚ 1951 'ਚ ਇਹਨਾਂ ਨੇ ਫਿਰ ਚੱਕ ਕੇ ਸ਼ਿਮਲਾ ਅਲੱਗ ਕਰਤਾ, ਹਰਿਆਣਾ ਅੱਡ ਕਰਤਾ, ਰਾਜਧਾਨੀ ਚੰਡੀਗੜ੍ਹ ਜਾ ਕੇ ਮਾਰੀ। 26 ਪਿੰਡ ਪੁਆਧ ਦੇ, ਪੰਜਾਬੀ ਬੋਲੀ ਮਾਂ, ਪੰਜਾਬੀ ਬੋਲਣ ਵਾਲਿਆਂ ਦੇ 26 ਪਿੰਡ ਉਜਾੜੇ, ਉੱਥੇ ਚੰਡੀਗੜ੍ਹ ਬਣਿਆ। ਤੇ ਬਾਅਦ 'ਚ ਉੱਥੇ ਫਿਰ ਬਾਂਦਰਾਂ ਦੀ ਭੇਲੀ ਸਿੱਟਤੀ ਇਹਨਾਂ ਨੇ ਵੀ ਹਰਿਆਣੇ ਨੂੰ ਵਿੱਚ ਭਾਈ ਇਹਨੂੰ ਰੱਖੋ, ਇਹਨਾਂ ਨੇ ਆਪਦੀ ਰਾਜਧਾਨੀ ਨਹੀਂ ਬਣਾਈ। ਉਹ ਹੁਣ ਤੱਕ ਰੌਲੇ ਚੱਲੀ ਜਾਂਦੇ ਨੇ। ਐਂ ਕਰਦੇ ਕਰਦੇ ਇਹਨੇ ਛੋਟਾ ਜਿਹਾ ਪੰਜਾਬ ਕਰਤਾ। ਇਹ ਚੀਜ਼ ਖਾਤਰ ਲੜਦੇ ਸੀ ਉਹ। ਤਿੱਬਤ ਅੱਜ ਚੀਨ ਕੋਲੇ ਆ, ਜਿਹੜਾ ਉਹ ਜਨਰਲ ਜ਼ੋਰਾਵਰ ਸਿੰਘ ਨੇ ਜਿੱਤਿਆ ਸੀਗਾ ਰਣਜੀਤ ਸਿੰਘ ਵੇਲੇ। ਅੱਜ ਵੀ ਪੂਜਦੇ ਨੇ ਉਹ, ਡੌਲੇ ਨਾਲ ਮਾਸ ਬੰਨ੍ਹਦੇ ਨੇ। ਉੱਥੋਂ ਬੰਨ੍ਹਿਆ ਸੀ ਆਪਦੇ ਜਵਾਕਾਂ ਦੇ। ਅੱਜ ਸਮਾਧ ਬਣੀ ਹੋਈ ਹੈ ਜਿੱਥੇ ਉਹਦਾ ਸਿਰ ਰੱਖਿਆ ਹੋਇਆ, ਦੱਬਿਆ। ਉਹ ਕਹਿੰਦੇ ਸਾਡੇ ਜਿਹੜਾ ਇੱਥੇ ਆਉਂਦਾ ਵੀ ਸ਼ੇਰ ਪੁੱਤ ਪੈਦਾ ਹੁੰਦਾ। ਇਹਨੂੰ ਜਨਰਲ ਜ਼ੋਰਾਵਰ ਸਿੰਘ ਨੂੰ ਮੰਨਦੇ ਨੇ ਬਹੁਤ ਚੀਨ ਵਾਲੇ। ਤੇ ਉਹਨਾਂ ਨੇ ਯੁੱਧ ਕਰਦਾ ਦੇਖਿਆ ਸੀ ਉਹਨੂੰ, ਸਾਰਾ ਦਿਨ ਗੋਲੀਆਂ ਵੀ ਲੱਗੀਆਂ, ਲੜਾਈ ਲੜੂਈ ਲੜੀ ਗਿਆ ਸਾਰਾ ਦਿਨ, ਬਹੁਤ ਤਗੜਾ ਯੋਧਾ ਹੋਇਆ। ਉਹ ਤਿੱਬਤ ਦਾ ਏਰੀਆ, ਸਾਰਾ ਏਰੀਆ, ਉਹਨੂੰ ਚਾਹੇ ਹੁਣ ਤੁਸੀਂ ਖਾਲਿਸਤਾਨ ਕਹਿ ਦਿਓ, ਚਾਹੇ ਖਾਲਿਸਤਾਨ ਦਾ ਇਹਨਾਂ ਨੇ ਇੱਕ ਗੱਲ ਬਣਾਈ ਆ, ਖਾਲਿਸਤਾਨ ਦਾ ਤਾਂ ਮੁੱਦਾ ਹੀ ਨਹੀਂ, ਕਿ ਉਹ ਪੰਜਾਬ ਦਾ ਇੱਕ ਅਲੱਗ ਖਿੱਤਾ ਰਿਹਾ। ਤੇ ਭਾਈ ਭਗਤ ਸਿੰਘ ਇਕੱਲਾ ਹੀਰੋ ਨਹੀਂ ਸੀਗਾ, ਉਹਦੇ ਉੱਤੋਂ ਦੇ ਬਹੁਤ ਸੈਂਕੜੇ ਹੀਰੋ ਪਏ ਨੇ ਸਿੱਖ ਧਰਮ 'ਚ। ਤਾਂ ਆਪਾਂ ਇਹ ਨਹੀਂ ਕਹਿੰਦੇ ਭਗਤ ਸਿੰਘ ਦੀ ਕੁਰਬਾਨੀ ਨਹੀਂ ਹੈਗੀ, ਬਹੁਤ ਬਹੁਤ ਵੱਡੀ ਕੁਰਬਾਨੀ ਆ, ਪਰ ਇਹਨਾਂ ਨੇ ਸਾਰਿਆਂ ਨੇ ਉਹਨੂੰ ਇਕੱਲਾ ਮੂਹਰੇ ਲੈ ਕੇ ਆਂਦਾ ਕਿ ਉਹ ਰਾਸ਼ਟਰਵਾਦੀ ਸੀ। ਉਹ ਕੋਈ ਪੰਜਾਬ ਖਾਤਰ ਨਹੀਂ ਸੀਗਾ ਇਕੱਲਾ ਉਹ ਲੜ ਰਿਹਾ, ਉਹ ਇਹ ਮੁਲਕ ਖਾਤਰ ਲੜ ਰਿਹਾ ਸੀਗਾ, ਭਾਰਤ ਖਾਤਰ, ਕਿ ਉਹਦੀ ਸੋਚ ਆਰੀਆ ਸਮਾਜ ਦੀ ਸੀਗੀ, ਹਿੰਦੂ ਪਾੜ ਦੀ। ਇਸ ਕਰਕੇ ਮੇਰੇ ਭਾਣਜੇ ਨੂੰ ਖਾਸ ਉਹ ਆ ਵੀ ਰਿਕੁਐਸਟ, ਕਿਤਾਬਾਂ ਪੜ੍ਹਿਆ ਕਰ ਗਾਹਾਂ ਦੀ ਗਾਹਾਂ, ਡਾਕਟਰ ਗੰਡਾ ਸਿੰਘ ਦੀਆਂ, ਜਾ ਕੇ ਉਹ ਨੌਲੇਜ ਮਿਲਦੀ ਆ ਭਾਈ ਕੌਣ ਅਸਲੀ ਹੀਰੋ ਕੌਣ ਹੋਏ ਨੇ। ਇਹ ਹੀਰੋ ਸੀਗੇ ਭਗਤ ਸਿੰਘ ਹੋਣੀ, ਇਹ 'ਚ ਕੋਈ ਸ਼ੱਕ ਨਹੀਂ। ਇਹਨਾਂ ਨੂੰ ਉੱਤੋਂ ਦੀ ਬਹੁਤ ਵੱਡੇ ਵੱਡੇ ਹੀਰੋ ਨੇ, ਊਧਮ ਸਿੰਘ ਸੁਨਾਮ ਵਰਗੇ। ਇਹਨਾਂ ਨੇ 21 ਸਾਲ ਸੰਘਰਸ਼ ਕਰਦਾ ਰਿਹਾ, 1919 'ਚ ਸਹੁੰ ਖਾਧੀ, 1940 'ਚ ਜਾ ਕੇ ਮਾਰਿਆ ਅਡਵਾਇਰ ਨੂੰ, 21 ਸਾਲ ਬਾਅਦ। 21 ਸਾਲ ਘੜਤਾਂ ਹੀ ਘੜੀ ਆ ਵੀ ਕਿਵੇਂ ਮਾਰਾਂ। ਉਹਨਾਂ ਨੇ ਉਹ ਟਾਈਮਾਂ 'ਚ ਕਿਤੇ ਲੰਡਨ ਜਾ ਕੇ ਕਿਸੇ ਨੂੰ ਮਾਰਨਾ ਖਾਲਾ ਜੀ ਦਾ ਵਾੜਾ ਥੋੜ੍ਹਾ ਸੀਗਾ। ਰਾਮ ਮੁਹੰਮਦ ਆਜ਼ਾਦ ਬਣ ਕੇ ਗਿਆ। ਹਾਂ, ਬੰਗਾਲ ਤੇ ਪੰਜਾਬ ਇਹ ਸੀਗੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ। ਇਹ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ, ਇਹਦੇ ਇੱਕ ਘੜਤਾਂ ਘੜਦੇ ਵੀ ਦੇਸ਼ ਤੇ ਰਾਜ ਕਿਵੇਂ ਕਰਨਾ। ਭਗਤ ਸਿੰਘ ਨੂੰ ਮਰਵਾਉਣ ਵਾਲੇ ਵੀ ਇਹੀ ਸੀਗੇ, ਮਹਾਤਮਾ ਗਾਂਧੀ ਵਰਗੇ, ਫਾਂਸੀ ਚੜ੍ਹਾਉਣ ਵਾਲੇ। ਅੰਗਰੇਜ਼ਾਂ ਨਾਲ ਤਾਂ ਇਹਨਾਂ ਦੀ ਆਮ ਹੀ ਉੱਠਣੀ ਬੈਠਣੀ ਸੀਗੀ। ਵੱਲਭ ਭਾਈ ਪਟੇਲ ਗੁਜਰਾਤ ਦਾ, ਇਹ ਰਾਜਨੀਤਿਕ ਬੰਦੇ ਸੀਗੇ। ਵੱਲਭ ਭਾਈ ਪਟੇਲ ਨੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਜਰਾਇਮ ਪੇਸ਼ਾ ਕੌਮ ਦਾ ਇੱਕ ਆਰਡੀਨੈਂਸ ਪਾਸ ਕਰਵਾਇਆ ਸੀ ਨਾ ਸੰਸਦ 'ਚ, ਵੀ ਸਿੱਖ ਤਾਂ ਇੱਕ ਜਰਾਇਮ ਪੇਸ਼ਾ ਕੌਮ ਆ, ਇੱਕ ਲੁੱਟ ਖੋਹ ਕਰਨ ਵਾਲੇ ਬੰਦੇ ਨੇ, ਝਗੜਾ ਕਰਨ ਵਾਲੇ, ਵੀ ਜਿਹੜਾ ਵੀ ਇਹਨਾਂ ਦੇ ਆਲੇ ਦੁਆਲੇ ਰਹਿੰਦਾ ਉਹਨੂੰ ਬਚ ਕੇ ਰਹਿਣਾ ਚਾਹੀਦਾ। ਇਹ ਯਾਨੀ ਪਹਿਲਾ ਨਾਮ ਸੀ ਪੰਜਾਬੀਆਂ ਵਾਸਤੇ। ਇਸ ਕਰਕੇ ਇਕੱਲਾ ਭਗਤ ਸਿੰਘ ਨਹੀਂ ਸੀ ਭਾਈ, ਹੋਰ ਬਹੁਤ ਵੱਡੇ ਵੱਡੇ ਹੀਰੋ ਹੋਏ ਨੇ। ਕਦੇ ਸੁਣਿਓ ਇਤਿਹਾਸ ਅਕਾਲੀ ਫੂਲਾ ਸਿੰਘ ਦਾ, ਕਿੱਡੇ ਕਿੱਡੇ ਹੀਰੋ ਸੀ ਸਿੱਖ ਧਰਮ 'ਚ। ਤੇ ਬਾਕੀ ਠੀਕ ਠਾਕ, ਜਿਉਂਦੇ ਰਹੋ, ਵਸਦੇ ਰਹੋ।